ਸਤਿ ਸ਼੍ਰੀ ਅਕਾਲ ਜੀ। ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਖਾਲਸ ਪ੍ਰਾਈਮ ਸਟੋਰੀ ਦੇ ਨਾਲ ਮੈਂ ਹਰਸ਼ਰਨ ਕੌਰ। ਇੱਕੀ ਮਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਮਾਫੀਨਾਮਾ ਲੈ ਕੇ ਪਹੁੰਚੇ ਸਿੱਖ ਪ੍ਰਚਾਰਕ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਪੰਜ ਸਿੰਘ ਸਾਹਿਬਾਨ ਨੇ ਖਿਮਾ ਜਾਚਨਾ ਦੇ ਦਿੱਤੀ। ਇਹ ਸਾਰਾ ਕੁਝ ਅਚਾਨਕ ਤੇ ਪਲਾਂ ਵਿੱਚ ਵਾਪਰਿਆ। ਇਸ ਤੋਂ ਪਹਿਲਾਂ ਨਾ ਕੋਈ ਬਹੁਤਾ ਰੌਲਾ ਰੱਪਾ ਪਿਆ, ਨਾ ਹੀ ਦੋਵੇਂ ਧਿਰਾਂ ਦੀ ਮੀਡੀਆ ਦੇ ਵਿੱਚ ਕੋਈ ਬਿਆਨਬਾਜ਼ੀ ਹੋਈ। ਧਾਰਮਿਕ ਪੱਧਰ ਤੇ ਇਸ ਨੂੰ ਚੰਗਾ ਵੀ ਮੰਨਿਆ ਗਿਆ, ਪਰ ਜੇ ਡੂੰਘਾਈ ਨਾਲ ਦੇਖੀਏ ਤਾਂ ਇਹ ਸਭ ਕੁਝ ਅਚਾਨਕ ਵਾਪਰਿਆ ਨਹੀਂ ਜਾਪਦਾ। ਸਾਲਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮੁੱਖ ਮੋੜ ਕੇ ਰੱਖਣ ਵਾਲੇ ਅਤੇ ਅਕਾਲ ਤਖਤ ਸਾਹਿਬ ਦੀ ਆਜ਼ਾਦ ਹੋਂਦ ਹਸਤੀ ਬਾਰੇ ਕਥਿਤ ਤੌਰ ਤੇ ਇਤਰਾਜ਼ਯੋਗ ਸ਼ਬਦਾਵਲੀ ਵਰਤਣ ਵਾਲੇ ਪ੍ਰਚਾਰਕ ਰਣਜੀਤ ਸਿੰਘ ਅਚਾਨਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਸ਼ਰਨ ਵਿੱਚ ਕਿਵੇਂ ਆ ਗਏ, ਇਹ ਦੇਖ ਕੇ ਹਰ ਕੋਈ ਹੈਰਾਨ ਸੀ। ਪਰ ਦੂਸਰੇ ਪਾਸੇ ਸਿੱਖ ਭਾਈਚਾਰਾ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ ਕਹਿ ਕੇ ਅਕਾਲੀ ਤਖਤ ਦੀ ਮਹਿਮਾ ਵੀ ਕਰ ਰਿਹਾ ਸੀ ਕਿ ਆਖਿਰ ਸਭ ਨੂੰ ਸੱਚੇ ਤਖਤ ਦੇ ਦਰ ਤੇ ਆ ਕੇ ਹੀ ਢੋਈ ਮਿਲਣੀ ਹੈ। ਤੇ ਜੇ ਢੱਡਰੀਆਂ ਵਾਲੇ ਮੁੱਖ ਧਾਰਾ ਵਿੱਚ ਆ ਕੇ ਸਿੱਖ ਸਿਧਾਂਤਾਂ ਪਰੰਪਰਾਵਾਂ ਦੇ ਨਾਲ ਛੇੜਛਾੜ ਕੀਤੇ ਬਿਨਾਂ ਇਮਾਨਦਾਰੀ ਦੇ ਨਾਲ ਪ੍ਰਚਾਰ ਦੀ ਲਹਿਰ ਵਿੱਚ ਜੁਟ ਜਾਣ ਤਾਂ ਪੰਥ ਨੂੰ ਕੀ ਨੁਕਸਾਨ? ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੀਤਾ ਗਿਆ ਹਰ ਫੈਸਲਾ ਦੁਨੀਆ 'ਚ ਵਸਦੇ ਹਰ ਸਿੱਖ ਲਈ ਮੰਨਣਯੋਗ ਹੁੰਦਾ ਹੈ। ਬਿਨਾਂ ਸ਼ੱਕ ਕੌਮ ਦੇ ਪ੍ਰਚਾਰਕਾਂ ਨੂੰ ਇਕਜੁੱਟ ਕਰਕੇ ਲਹਿਰ ਤੋਰਨੀ ਇੱਕ ਚੰਗਾ ਉਪਰਾਲਾ ਹੈ, ਪਰ ਸੋਸ਼ਲ ਮੀਡੀਆ ਤੇ ਚੱਲ ਰਹੀ ਚਰਚਾ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਇਸ ਖਿਮਾ ਜਾਚਨਾ ਦੌਰਾਨ ਇਹ ਨਹੀਂ ਸਪਸ਼ਟ ਕੀਤਾ ਗਿਆ ਕਿ ਜਿਹੜੇ ਉਹਨਾਂ ਨੇ ਸਿੱਖ ਸਿਧਾਂਤਾਂ ਤੋਂ ਪਰੇ ਜਾ ਕੇ ਪਿਛਲੇ ਲੰਬੇ ਸਮੇਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਬਿਆਨ ਦਿੱਤੇ, ਉਸ ਨੁਕਸਾਨ ਦੀ ਭਰਪਾਈ ਕਿਵੇਂ ਹੋਵੇਗੀ ਤੇ ਸੋਸ਼ਲ ਮੀਡੀਆ ਤੇ ਡਾਕੂਮੈਂਟ ਹੋ ਚੁੱਕੇ ਉਹ ਵਿਵਾਦਿਤ ਮੰਨੇ ਜਾਂਦੇ ਬਿਆਨ ਹਟਾਏ ਜਾਣਗੇ ਜਾਂ ਫਿਰ ਨਹੀਂ। ਖੈਰ, ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ ਆਪਾਂ ਜਾਣਾਂਗੇ ਕਿ ਪਿਛਲੇ ਸਮੇਂ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਸਿੱਖ ਸਿਧਾਂਤਾਂ, ਸੰਸਥਾਵਾਂ, ਗੁਰਬਾਣੀ, ਗੁਰੂ ਸਾਹਿਬਾਨ ਅਤੇ ਸਿੱਖ ਪਰੰਪਰਾਵਾਂ ਬਾਰੇ ਅਜਿਹਾ ਕੀ ਪ੍ਰਚਾਰ ਕੀਤਾ ਜਿਸ ਕਾਰਨ ਢੱਡਰੀਆਂ ਵਾਲਿਆਂ ਨੂੰ ਪ੍ਰਚਾਰਕ ਮੰਨਣ ਤੋਂ ਸਿੱਖ ਹੀ ਇਨਕਾਰੀ ਹੋ ਗਏ ਸਨ। ਹਾਲਾਂਕਿ ਦੂਸਰੇ ਪਾਸੇ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੂੰ ਫੋਲੋ ਕਰਨ ਵਾਲਿਆਂ ਦੀ ਵੀ ਚੰਗੀ ਗਿਣਤੀ ਹੈ। ਵਿਵਾਦਿਤ ਪ੍ਰਚਾਰ ਬਾਰੇ ਜਾਣਨ ਤੋਂ ਪਹਿਲਾਂ ਸਾਲਾਂ ਦੇ ਵਕਫੇ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਣ ਦੀ ਭਾਈ ਰਣਜੀਤ ਸਿੰਘ ਦੀ ਛੋਟੀ ਜਿਹੀ ਯਾਤਰਾ ਬਾਰੇ ਜਾਣ ਲੈਂਦੇ ਹਾਂ।
ਆ ਜਥੇਦਾਰ ਬਾਰੇ ਸੁਣਿਆ ਹੈ, ਗੜਗੱਜ ਜਿਹੜੇ ਆਏ ਨੇ, ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ, ਤੇ ਉਹਨਾਂ ਦਾ ਇਹ ਸ਼ਲਾਘਾਯੋਗ ਕਦਮ ਹੈ।
ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਆ ਜਾਣ ਅਕਾਲ ਤਖਤ ਸਾਹਿਬ, ਆਪਣਾ ਮਸਲਾ ਸਪਸ਼ਟੀਕਰਨ ਲੈ ਕੇ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ 'ਚ ਵਿਚਾਰਿਆ ਜਾਊਗਾ।
ਪਿਛਲੇ ਸਮੇਂ ਦੇ ਵਿੱਚ ਕੀਤੀਆਂ ਕੁਝ ਬਿਆਨੀਆਂ ਉਹਦੀ ਤੁਸੀਂ ਗਲਤੀ ਸਵੀਕਾਰ ਕਰਦੇ ਹੋ?
ਹਾਂਜੀ, ਬਿਲਕੁਲ।
ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ, ਇਹਨਾਂ ਨੇ ਆਪਣੀ ਪਿਛਲੇ ਗਲਤ ਬਿਆਨੀਆਂ ਦੀ ਪੰਥ ਪਾਸੋਂ, ਸ਼੍ਰੀ ਅਕਾਲ ਤਖਤ ਸਾਹਿਬ ਪਾਸੋਂ ਮਾਫੀ ਮੰਗੀ ਹੈ। ਤੁਹਾਨੂੰ ਹੁਣ ਕੁਝ ਹਦਾਇਤਾਂ ਨੇ। ਗੁਰੂ ਕੇ ਸਰੋਵਰਾਂ ਦੇ ਵਿਰੁੱਧ ਕਦੀ ਵੀ ਕੋਈ ਬਿਆਨੀ ਨਾ ਕੀਤੀ ਜਾਵੇ। ਗੁਰੂ ਪ੍ਰਤੀ ਸ਼ਰਧਾ ਭਾਵਨਾ ਪੈਦਾ ਕਰਨ ਵਾਲੀਆਂ ਸਾਖੀਆਂ ਅਤੇ ਗੁਰ ਇਤਿਹਾਸ ਸੁਣਾਇਆ ਜਾਵੇ ਅਤੇ ਕਿਸੇ ਵੀ ਜਥੇਬੰਦੀ ਦੇ ਖਿਲਾਫ ਕੋਈ ਨਿੱਜੀ ਟਿੱਪਣੀਆਂ ਨਾ ਕੀਤੀਆਂ ਜਾਣ।
ਸੋ ਇੱਕ ਮਹੀਨੇ ਦੇ ਵਿੱਚ ਜੋ ਕੁਝ ਵੀ ਹੋਇਆ ਤੁਸੀਂ ਸਾਰਿਆਂ ਨੇ ਦੇਖਿਆ। ਜਥੇਦਾਰ giani kuldeep singh gargaj ਦੇ ਵੱਲੋਂ ਵਿੱਢੀ ਧਰਮ ਪ੍ਰਚਾਰ ਦੀ ਲਹਿਰ ਖੁਆਰ ਹੋਏ ਸਭ ਮਿਲਾਂਗੇ ਦੀ ਢੱਡਰੀਆਂ ਵਾਲਿਆਂ ਨੇ ਤਾਰੀਫ ਕੀਤੀ। ਜਥੇਦਾਰ ਸਾਹਿਬ ਨੇ ਵੀ ਢੱਡਰੀਆਂ ਵਾਲੇ ਨੂੰ ਪ੍ਰਚਾਰ ਲਹਿਰ ਦੇ ਵਿੱਚ ਸ਼ਾਮਿਲ ਹੋਣ ਦਾ ਸੱਦਾ ਦਿੱਤਾ, ਪਰ ਪਹਿਲਾਂ ਅਕਾਲ ਤਖਤ ਸਾਹਿਬ ਦੇ ਸਨਮੁਖ ਪੇਸ਼ ਹੋਣ ਦੀ ਸ਼ਰਤ ਰੱਖੀ। ਢੱਡਰੀਆਂ ਵਾਲਿਆਂ ਨੇ ਸ਼ਰਤ ਮੰਨ ਲਈ, ਅਮਰੀਕਾ ਤੋਂ ਆ ਕੇ ਸ੍ਰੀ ਅਕਾਲ ਤਖਤ ਸਾਹਿਬ ਪਹੁੰਚ ਗਏ ਤੇ ਫਿਰ ਜੋ ਵੀ ਹੋਇਆ ਸਭ ਨੇ ਦੇਖ ਲਿਆ। ਹਾਲਾਂਕਿ ਸ੍ਰੀ ਅਕਾਲ ਤਖਤ ਸਾਹਿਬ ਪਹੁੰਚੀ ਉਹਨਾਂ ਦੀ ਖਿਮਾ ਜਾਚਨਾ ਵਾਲੀ ਚਿੱਠੀ ਨਿਯਮਾਂ ਮੁਤਾਬਿਕ ਜਨਤਕ ਨਹੀਂ ਕੀਤੀ ਗਈ ਕਿ ਢੱਡਰੀਆਂ ਵਾਲਿਆਂ ਨੇ ਖਿਮਾ ਜਾਚਨਾ ਕਿਹੜੀ-ਕਿਹੜੀ ਗੱਲ ਦੀ ਕੀਤੀ ਹੈ, ਪਰ ਜਥੇਦਾਰ ਸਾਹਿਬ ਦਾ ਆਦੇਸ਼ ਤਾਂ ਜਨਤਕ ਹੈ, ਜਿਸ ਵਿੱਚ ਉਹਨਾਂ ਨੇ ਬੀਤੇ ਸਮੇਂ ਦੀਆਂ ਹੋਈਆਂ ਗਲਤੀਆਂ ਨੂੰ ਪ੍ਰਵਾਨ ਕਰਦਿਆਂ ਖਿਮਾ ਜਾਚਨਾ ਢੱਡਰੀਆਂ ਵਾਲਿਆਂ ਨੂੰ ਦੇ ਦਿੱਤੀ। ਨਾਲ ਹੀ ਸਿਧਾਂਤਾਂ ਮੁਤਾਬਿਕ ਪ੍ਰਚਾਰ ਕਰਨ ਦੀ ਤਾੜਨਾ ਕਰਦਿਆਂ ਸਿਰ ਤੇ ਹੱਥ ਵੀ ਰੱਖਿਆ ਕਿ ਜੇ ਤੁਹਾਨੂੰ ਪ੍ਰਚਾਰ ਦੇ ਵਿੱਚ ਕੋਈ ਸਮੱਸਿਆ ਆਵੇ ਤਾਂ ਤੁਸੀਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਆ ਸਕਦੇ ਹੋ। ਹੁਣ ਦੇਖ ਲੈਂਦੇ ਹਾਂ ਉਹਨਾਂ ਭੁੱਲਾਂ ਤੇ ਗਲਤੀਆਂ ਦੀ ਸੂਚੀ ਕਿ ਕੀ ਕੁਝ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੇ ਅਜਿਹਾ ਬੋਲਿਆ ਜਾਂ ਕੀਤਾ ਜਿਸ ਕਰਕੇ ਉਹ ਮੁੱਖ ਧਾਰਾ ਦੇ ਨਾਲੋਂ ਟੁੱਟੇ ਹੋਏ ਸਨ, ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲੋਂ ਇੰਨੀ ਜ਼ਿਆਦਾ ਵਿੱਥ ਦੇ ਵਿੱਚ ਉਹ ਚੱਲ ਰਹੇ ਸਨ। ਆਖਿਰਕਾਰ ਅਜਿਹਾ ਕੀ ਕੀ ਹੋਇਆ ਸੀ? ਇਹ ਖਾਸ ਸਟੋਰੀ ਸਾਡੇ ਸਹਿਯੋਗੀ Ishwinder Singh Dakha ਦੇ ਸਹਿਯੋਗ ਨਾਲ ਅਸੀਂ ਤਿਆਰ ਕੀਤੀ ਹੈ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਹਰ ਦੀਵਾਨ ਦੀ ਹਰ ਵੀਡੀਓ ਤਾਂ ਅਸੀਂ ਨਹੀਂ ਸੁਣ ਸਕੇ, ਪਰ ਜਿੰਨੀ ਵੀ ਖੋਜ ਅਸੀਂ ਕੀਤੀ ਹੈ ਉਹਨਾਂ ਦੇ ਵਿੱਚੋਂ ਇਹ ਜਿਹੜੀਆਂ ਕੁਝ ਖਾਸ ਗੱਲਾਂ ਨਿਕਲ ਕੇ ਸਾਹਮਣੇ ਆਈਆਂ ਨੇ ਜਿਨ੍ਹਾਂ ਤੋਂ ਸਮੇਂ-ਸਮੇਂ ਤੇ ਪੰਥ ਨੂੰ ਇਤਰਾਜ਼ ਰਿਹਾ ਹੈ। ਇੱਥੇ ਅਸੀਂ ਇਹ ਵੀ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਸ ਰਿਪੋਰਟ ਦੇ ਵਿੱਚ ਅਸੀਂ ਨਾਲ-ਨਾਲ ਤੁਹਾਨੂੰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਬਿਆਨ ਨਹੀਂ ਸੁਣਾ ਸਕਦੇ, ਕਿਉਂਕਿ ਕਾਪੀਰਾਈਟ ਸਟ੍ਰਾਈਕ ਅਤੇ ਕਲੇਮ ਕਰਕੇ YouTube ਦੇ ਨਿਯਮਾਂ ਦੇ ਕਰਕੇ ਅਸੀਂ ਅਜਿਹਾ ਨਹੀਂ ਕਰ ਸਕਦੇ। ਪਰ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਅਸੀਂ ਸਾਰਾ ਲਿੰਕ ਬਣਾ ਕੇ ਪਾਇਆ ਹੋਇਆ, ਜਿਸ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਇਹ ਸਾਰਾ ਕੁਝ ਬੋਲਿਆ ਹੈ, ਜਿਸ ਨੂੰ ਪੰਥ ਦੇ ਵਿੱਚ ਜ਼ਿਆਦਾਤਰ ਵਿਵਾਦਿਤ ਹੀ ਮੰਨਿਆ ਗਿਆ। ਹੋ ਸਕਦਾ ਹੈ ਕਿ ਸਿੱਖ ਭਾਈਚਾਰੇ ਦੇ ਇਹ ਇਤਰਾਜ਼ ਸੁਣ ਕੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਹਮੇਸ਼ਾ ਵਾਂਗੂ ਇਹ ਕਹਿਣ ਕਿ ਸਾਰਾ ਵੀਡੀਓ ਸੁਣੋ, ਤੇ ਤੁਸੀਂ ਸਾਰੇ ਵੀਡੀਓ ਵੀ ਸੁਣ ਸਕਦੇ ਹੋ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਆਪਣੇ ਅਫੀਸ਼ੀਅਲ ਚੈਨਲ ਤੇ ਇਹ ਸਾਰੇ ਵੀਡੀਓਜ਼ ਪਏ ਹੋਏ ਨੇ, ਉੱਥੋਂ ਹੀ ਅਸੀਂ ਇਹ ਜਿਹੜੇ ਕਲਿੱਪ ਨੇ ਉਹ ਕੱਟੇ ਨੇ, ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਤੁਸੀਂ ਸੁਣ ਸਕਦੇ ਹੋ। ਇੱਕ ਵੀਡੀਓ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿੰਦੇ ਨੇ ਕਿ ਮੈਂ ਨਹੀਂ ਮੰਨਦਾ ਸਿੱਖ ਇੱਕ ਧਰਮ ਹੈ, ਸਿੱਖੀ ਇੱਕ ਧਰਮ ਹੈ। ਕਹਿੰਦੇ ਮੈਂ ਇਹ ਵੀ ਨਹੀਂ ਮੰਨਦਾ ਕਿ ਗੁਰੂ ਨਾਨਕ ਨੇ ਕੋਈ ਧਰਮ ਚਲਾਇਆ। ਉਹ ਕਹਿੰਦੇ ਨੇ ਕਿ ਸਿੱਖ ਧਰਮ ਇੱਕ ਲਹਿਰ ਹੈ, ਇੱਕ ਵਿਚਾਰਧਾਰਾ ਹੈ, ਇੱਕ ਇਨਕਲਾਬ ਹੈ। ਦੂਸਰਾ, ਗੁਰਬਾਣੀ ਦੇ ਵਿੱਚ ਆਉਂਦਾ ਹੈ ਨਾਨਕ ਕੈ ਘਰ ਕੇਵਲ ਨਾਮ। ਇਸ ਤੁਕ ਦੀ ਵਿਆਖਿਆ ਕਰਦਿਆਂ ਭਾਈ ਰਣਜੀਤ ਸਿੰਘ ਕਹਿੰਦੇ ਹਨ ਕਿ ਇੱਥੇ ਨਾਮ ਦਾ ਅਰਥ ਗਿਆਨ ਹੈ। ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲਥਾ। ਇਸ ਤੁਕ ਦੀ ਵਿਆਖਿਆ ਕਰਦਿਆਂ ਭਾਈ ਰਣਜੀਤ ਸਿੰਘ ਨੇ ਕਿਹਾ ਸੀ ਕਿ ਗਿਆਨ ਨੂੰ ਸੁਣਨਾ ਹੀ ਨਾਮ ਹੈ, ਗਿਆਨ ਨੂੰ ਸਮਝਣਾ ਹੀ ਨਾਮ ਹੈ, ਗਿਆਨ ਆਪਣੀ ਜ਼ਿੰਦਗੀ 'ਚ ਲਾਗੂ ਕਰ ਲੈਣਾ ਹੀ ਨਾਮ ਨਾਲ ਜੁੜਨਾ ਹੈ। ਗੁਰਬਾਣੀ 'ਚ ਕੁਦਰਤ ਦੇ ਨਿਯਮ, ਲਾਅ ਆਫ ਨੇਚਰ ਨੂੰ ਵੀ ਕਹਿੰਦੇ ਨਾਮ ਕਿਹਾ ਗਿਆ। ਗੁਰਬਾਣੀ ਨੂੰ ਜਪਣ ਦਾ ਮਤਲਬ ਸਮਝਣਾ, ਜਾਣਨਾ ਹੈ, ਕੁਦਰਤ ਨੂੰ ਸਮਝਣਾ ਹੀ ਰੱਬ ਨੂੰ ਸਮਝਣਾ ਹੈ। ਇੱਕ ਪਾਸੇ ਤਾਂ ਗੁਰੂ ਸਾਹਿਬ ਬਾਣੀ ਦੇ ਵਿੱਚ ਫਰਮਾਉਂਦੇ ਨੇ ਪਰਮੇਸ਼ਰ ਦਾ ਨਾਮ ਸਾਰੇ ਰੋਗਾਂ ਦੀ ਦਵਾਈ ਹੈ, ਪਰ ਭਾਈ ਰਣਜੀਤ ਸਿੰਘ ਕਹਿੰਦੇ ਨੇ ਕਿ ਸਭ ਤੋਂ ਵਧੀਆ ਦਵਾਈ ਗਿਆਨ ਹੈ, ਸਮਝ ਹੈ। ਇਸ ਤਰ੍ਹਾਂ ਭਾਈ ਰਣਜੀਤ ਸਿੰਘ ਨੇ ਗੁਰੂ ਸਾਹਿਬ ਦੇ ਨਾਮ ਨੂੰ ਸਿਰਫ ਗਿਆਨ ਤੱਕ ਹੀ ਸੀਮਿਤ ਕੀਤਾ। ਤੀਸਰੀ ਗੱਲ, ਇੱਕ ਵਾਰੀ ਸਟੇਜ ਤੋਂ ਭਾਈ ਢੱਡਰੀਆਂ ਵਾਲਿਆਂ ਨੇ ਕਿਹਾ ਸੀ ਕਿ ਜਿਵੇਂ ਸਰੀਰ ਨੂੰ ਆਰਾਮ ਦੇਣ ਲਈ ਕਸਰਤ ਦੀ ਲੋੜ ਹੁੰਦੀ ਹੈ, ਠੀਕ ਉਸੇ ਤਰ੍ਹਾਂ ਦਿਮਾਗ ਨੂੰ ਰਿਲੈਕਸ ਕਰਨ ਦੇ ਲਈ ਮੈਂ ਵਾਹਿਗੁਰੂ ਦਾ ਸਿਮਰਨ ਕਰਦਾ, ਪਰ ਇਸ ਦਾ ਮਤਲਬ ਇਹ ਨਹੀਂ ਕਿ ਵਾਹਿਗੁਰੂ ਵਾਹਿਗੁਰੂ ਕਹਿਣ ਨਾਲ ਵਾਹਿਗੁਰੂ ਮਿਲ ਜਾਂਦਾ ਹੈ। ਚੌਥੀ ਗੱਲ ਜਿਹੜੀ ਵੱਡੇ ਰੂਪ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਨਾਲ ਵਿਵਾਦ ਵਜੋਂ ਜੁੜੀ ਹੋਈ ਹੈ, ਉਹ ਹੈ ਤੀਰਥਾਂ ਦਾ ਇਸ਼ਨਾਨ ਜਾਂ ਫਿਰ ਸਰੋਵਰ ਇਸ਼ਨਾਨ। ਇੱਕ ਵੀਡੀਓ ਦੇ ਵਿੱਚ ਢੱਡਰੀਆਂ ਵਾਲੇ ਕਹਿੰਦੇ ਨੇ ਕਿ ਗੁਰੂ ਸਾਹਿਬ ਨੇ ਕਿਹਾ ਸੀ ਕਿ ਤੀਰਥਾਂ ਤੇ ਨਹਾਉਣ ਦਾ ਕੋਈ ਫਾਇਦਾ ਨਹੀਂ। ਇੱਕ ਪਾਸੇ ਤਾਂ ਸੁਣਨ ਦੇ ਵਿੱਚ ਇਹ ਠੀਕ ਲੱਗਦਾ ਹੈ, ਪਰ ਇਹ ਗੱਲ ਤੁਹਾਨੂੰ ਅਧੂਰੀ ਦੱਸੀ ਗਈ ਹੈ। ਗੁਰੂ ਸਾਹਿਬ ਨੇ ਅਜਿਹੇ ਤੀਰਥ ਇਸ਼ਨਾਨ ਦਾ ਜ਼ਰੂਰ ਖੰਡਨ ਕੀਤਾ ਹੈ ਜਿੱਥੇ ਲੋਕ ਨਾਮ ਨਾ ਜਪ ਕੇ ਸਿਰਫ ਤੀਰਥ ਇਸ਼ਨਾਨ ਰਾਹੀਂ ਹੀ ਆਪਣੇ ਪਾਪ ਧੋਣ ਤੇ ਮੁਕਤੀ ਪ੍ਰਾਪਤ ਕਰਨ ਦੀ ਗੱਲ ਕਰਦੇ ਨੇ। ਪਰ ਸਿੱਖ ਤਾਂ ਰੋਜ਼ਾਨਾ ਦੋ ਸਮੇਂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਇਸ਼ਨਾਨ ਦੀ ਅਰਦਾਸ ਕਰਦਾ ਹੈ, ਇਹ ਅਰਦਾਸ ਦੇ ਵਿੱਚ ਸ਼ਾਮਿਲ ਹੈ। ਇੱਥੋਂ ਤੱਕ ਕਿ ਮੁਗਲ ਹਕੂਮਤ ਦੇ ਵੱਲੋਂ ਸਿੱਖਾਂ ਦੇ ਅੰਮ੍ਰਿਤਸਰ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਤੇ ਪਾਬੰਦੀ ਲਾਉਣ ਦੇ ਬਾਵਜੂਦ ਵੀ ਸਿੱਖਾਂ ਨੇ ਇਸ਼ਨਾਨ ਕਰਨਾ ਜਾਰੀ ਰੱਖਿਆ ਤੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਯਾਨੀ ਕਿ ਸਿੱਖ ਪਰੰਪਰਾਵਾਂ ਦਾ ਇੱਕ ਹਿੱਸਾ ਹੈ, ਸਿੱਖ ਸੱਭਿਆਚਾਰ ਦਾ ਹਿੱਸਾ ਹੈ। ਤੁਹਾਨੂੰ ਯਾਦ ਹੋਣਾ ਪਿਛਲੇ ਦਿਨੀ sri akal takht sahib ਦੇ ਕਾਰਜਕਾਰੀ ਜਥੇਦਾਰ giani kuldeep singh gargaj ਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਸੁਨੇਹਾ ਦਿੱਤਾ ਸੀ ਕਿ ਦਾੜੇ ਤੁਸੀਂ ਪ੍ਰਕਾਸ਼ ਕਰੋ, ਸਾਬਤ ਸੂਰਤ ਹੋਵੋ ਤੇ ਜਦੋਂ ਵੀ ਦਰਬਾਰ ਸਾਹਿਬ ਜਾਓ ਇਸ਼ਨਾਨ ਜ਼ਰੂਰ ਕਰਿਆ ਕਰੋ। ਪੰਜਵੀਂ ਗੱਲ, ਗੁਰੂ ਸਾਹਿਬ ਨੇ ਜਿੱਥੇ ਸਿੱਖਾਂ ਨੂੰ ਸ਼ਬਦ ਗੁਰੂ ਦੇ ਲੜ ਲਾਇਆ, ਉੱਥੇ ਹੀ ਚੰਗੇ ਤੋਂ ਚੰਗਾ ਸ਼ਸਤਰ, ਹਥਿਆਰ, ਘੋੜੇ ਰੱਖਣ ਦਾ ਵੀ ਹੁਕਮ ਕੀਤਾ। ਗੁਰੂ ਸਾਹਿਬ ਨੇ ਅਜਿਹੇ ਗੁਰੂ ਸਾਹਿਬ ਦੇ ਅਜਿਹੇ ਅਨੇਕਾਂ ਹੁਕਮਨਾਮੇ ਮੌਜੂਦ ਨੇ ਜਿਸ ਦੇ ਵਿੱਚ ਆਪ ਜੀ ਸਿੱਖਾਂ ਨੂੰ ਸ਼ਸਤਰ ਧਾਰਨ ਕਰਨ ਦਾ ਹੁਕਮ ਕਰਦੇ ਨੇ। ਪਰ ਦੂਸਰੇ ਪਾਸੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਸਟੇਜ ਤੋਂ ਆਪਣੇ ਪ੍ਰਚਾਰ ਦੌਰਾਨ ਕਿਹਾ ਸੀ ਕਿ ਅੱਜ ਹਥਿਆਰ ਦਾ ਯੁੱਗ ਨਹੀਂ, ਵਿਚਾਰ ਦਾ ਯੁੱਗ ਹੈ, ਤੇ ਇਹ ਗੱਲ ਉਹਨਾਂ ਨੇ ਕਈ ਵਾਰੀ ਕਈ ਪੱਤਰਕਾਰਾਂ ਨੂੰ ਇੰਟਰਵਿਊ ਦੇ ਵਿੱਚ ਵੀ ਕਹੀ ਅਤੇ ਪ੍ਰਚਾਰ ਦੌਰਾਨ ਵੀ ਕਹਿੰਦੇ ਰਹਿੰਦੇ ਹਨ। ਉਹ ਵੱਖਰੀ ਗੱਲ ਹੈ ਕਿ ਉਹਨਾਂ ਨੂੰ ਵੀ ਸੁਰੱਖਿਆ ਦੇ ਲਈ ਸਿਕਿਉਰਿਟੀ ਮਿਲੀ ਹੋਈ ਹੈ। ਹੁਣ ਗੱਲ ਆਉਂਦੀ ਹੈ ਸਿੱਖਾਂ ਦੀ ਪ੍ਰਭੂਸੱਤਾ ਸੰਪੰਨ ਆਜ਼ਾਦ ਹੋਂਦ ਹਸਤੀ ਵਾਲੀ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਦੀ, ਜਿੱਥੇ ਕੁਝ ਦਿਨ ਪਹਿਲਾਂ ਰਣਜੀਤ ਸਿੰਘ ਢੱਡਰੀਆਂ ਵਾਲੇ ਜਾ ਕੇ ਝੁਕੇ ਹਨ ਅਤੇ ਖਿਮਾ ਯਾਚਨਾ ਮੰਗੀ। ਪਰ ਇਹ ਰਿਕਾਰਡ ਦੇ ਵਿੱਚ ਦਰਜ ਹੈ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਇਮਾਰਤ ਤੱਕ ਕਹਿ ਦਿੱਤਾ ਸੀ। ਕਹਿੰਦੇ ਜੇ ਮੈਂ ਉੱਥੇ ਜਾਵਾਂਗਾ ਤਾਂ ਮੈਨੂੰ ਛੇਕ ਦੇਣਗੇ। ਹੋਰ ਵੀ ਕਈ ਬਿਆਨਬਾਜ਼ੀਆਂ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਉਹਨਾਂ ਨੇ ਸਮੇਂ-ਸਮੇਂ ਤੇ ਰੱਜ ਕੇ ਭੰਡੀ ਪ੍ਰਚਾਰ ਕੀਤਾ ਸੀ, ਜੋ ਅੱਜ ਵੀ ਉਹਨਾਂ ਦੇ ਚੈਨਲ ਤੇ ਮੌਜੂਦ ਹੈ। ਸਿੱਖ ਇਤਿਹਾਸ ਨਾਲ ਛੇੜਛਾੜ ਕਰਨ ਦੇ ਇਲਜ਼ਾਮ ਵੀ ਭਾਈ ਰਣਜੀਤ ਸਿੰਘ ਉੱਪਰ ਲੱਗਦੇ ਰਹੇ ਨੇ। ਇਤਿਹਾਸ ਦੀ ਇੱਕ ਵਿਲੱਖਣ ਘਟਨਾ ਜਿਹੜੀ ਸ਼ਾਇਦ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਅਸੀਂ ਸਾਰੇ ਸੁਣਦੇ ਆਏ ਹਾਂ ਕਿ ਜਦੋਂ ਪਹਾੜੀ ਰਾਜਿਆਂ ਨੇ ਸ਼ਰਾਬ ਦੇ ਨਸ਼ੇ ਵਿੱਚ ਮਸਤ ਹਾਥੀ ਨੂੰ ਲੋਹੇ 'ਚ ਮੜ੍ਹ ਕੇ ਮੱਥੇ ਤੇ ਲੋਹੇ ਦੀਆਂ ਤਵੀਆਂ ਬੰਨ੍ਹ ਕੇ ਲੋਹਗੜ੍ਹ ਦੇ ਕਿਲ੍ਹੇ ਦਾ ਦਰਵਾਜ਼ਾ ਭੰਨਣ ਲਈ ਭੇਜਿਆ ਸੀ, ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਭਾਈ ਬਚਿੱਤਰ ਸਿੰਘ ਨੂੰ ਥਾਪੜਾ ਦਿੱਤਾ ਤੇ ਆਪਣੇ ਖਜ਼ਾਨੇ ਵਿੱਚੋਂ ਨਾਗਣੀ ਬਰਛਾ ਬਖਸ਼ ਕੇ ਹਾਥੀ ਦਾ ਮੁਕਾਬਲਾ ਕਰਨ ਲਈ ਭੇਜਿਆ ਸੀ। ਭਾਈ ਬਚਿੱਤਰ ਸਿੰਘ ਨੇ ਬਰਛੇ ਦਾ ਅਜਿਹਾ ਜ਼ੋਰਦਾਰ ਵਾਰ ਕੀਤਾ, ਲੋਹੇ ਦੀਆਂ ਤਵੀਆਂ ਨੂੰ ਚੀਰਦਾ ਹੋਇਆ ਹਾਥੀ ਦੇ ਮੱਥੇ ਵਿੱਚ ਵੱਜਿਆ ਤੇ ਹਾਥੀ ਦਰਦ ਨਾਲ ਕੁਰਲਾਉਂਦਾ ਪਿੱਛੇ ਨੂੰ ਭੱਜ ਗਿਆ ਸੀ ਤੇ ਆਪਣੀ ਹੀ ਫੌਜ ਦਾ ਨੁਕਸਾਨ ਕਰ ਗਿਆ। ਇਹ ਘਟਨਾ ਜਿੱਥੇ ਭਾਈ ਬਚਿੱਤਰ ਸਿੰਘ ਜੀ ਦੀ ਸੂਰਮਤਾਈ ਨੂੰ ਰੂਪਮਾਨ ਕਰਦੀ ਹੈ, ਉੱਥੇ ਹੀ ਸਿੱਖਾਂ ਅੰਦਰ ਇੱਕ ਅਦਭੁਤ ਰੂਹਾਨੀਅਤ ਦਾ ਅਹਿਸਾਸ ਪੈਦਾ ਕਰਨ ਦੇ ਨਾਲ-ਨਾਲ ਇਸ ਗੱਲ ਦੀ ਵੀ ਸਾਖੀ ਹੈ ਕਿ ਗੁਰੂ ਸਾਹਿਬ ਦਾ ਥਾਪੜਾ ਪ੍ਰਾਪਤ ਕਰਕੇ ਸਿੱਖ ਵੱਡੀ ਤੋਂ ਵੱਡੀ ਚੁਣੌਤੀ ਨੂੰ ਵੀ ਸੌਖਿਆਂ ਸਰ ਕਰ ਸਕਦਾ ਹੈ। ਪਰ ਇੱਕ ਦੀਵਾਨ ਦੇ ਵਿੱਚ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਕਹਿੰਦੇ ਨੇ ਕਿ ਭਾਈ ਬਚਿੱਤਰ ਸਿੰਘ ਨੇ ਹਾਥੀ ਦੇ ਮੱਥੇ ਵਿੱਚ ਨਹੀਂ ਸਗੋਂ ਅੱਖ ਵਿੱਚ ਬਰਛਾ ਮਾਰਿਆ ਸੀ ਤੇ ਇਸ ਨੂੰ ਸਿੱਖ ਇਤਿਹਾਸ ਦੇ ਨਾਲ ਛੇੜਛਾੜ ਵਾਲਾ ਬਿਆਨ ਮੰਨਿਆ ਗਿਆ। ਭਾਈ ਰਣਜੀਤ ਸਿੰਘ ਨੇ ਸਟੇਜਾਂ ਤੋਂ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿਰੁੱਧ ਵੀ ਪ੍ਰਚਾਰ ਕੀਤਾ। ਇਸ ਗ੍ਰੰਥ ਦੇ ਵਿੱਚ ਦਰਜ ਮਾਈ ਭਾਗੋ ਜੀ ਦੇ ਪ੍ਰਸੰਗ ਨੂੰ ਗਲਤ ਰੰਗਤ ਦੇ ਕੇ ਉਛਾਲਿਆ ਗਿਆ। ਹਾਲਾਂਕਿ ਸੂਰਜ ਪ੍ਰਕਾਸ਼ ਵਿੱਚ ਕੁਝ ਤਰੁੱਟੀਆਂ ਹੋ ਸਕਦੀਆਂ ਨੇ, ਪਰ ਇੱਕ ਚੰਗੇ ਜ਼ਿੰਮੇਦਾਰ ਪ੍ਰਚਾਰਕ ਦੀ ਇਹੀ ਜ਼ਿੰਮੇਵਾਰੀ ਹੁੰਦੀ ਹੈ ਕਿ ਉਹ ਅਜਿਹੇ ਸੰਵੇਦਨਸ਼ੀਲ ਮੁੱਦਿਆਂ ਨੂੰ ਪੰਥਕ ਲੀਡਰਾਂ ਦੇ ਨਾਲ ਬਹਿ ਕੇ ਹੱਲ ਕਰਨ ਵੱਲ ਤੁਰੇ, ਨਾ ਕਿ ਸਟੇਜਾਂ ਤੇ ਉਛਾਲ ਕੇ ਵਿਵਾਦ ਨੂੰ ਹੋਰ ਵਧਾਏ ਜਾਂ ਖੜਾ ਕਰੇ। ਇਸ ਤੋਂ ਇਲਾਵਾ ਭਾਈ ਰਣਜੀਤ ਸਿੰਘ ਦੀ ਨਿਊਜ਼ੀਲੈਂਡ ਤੋਂ ਵਿਵਾਦਿਤ ਰੇਡੀਓ ਹੋਸਟ ਹਰਨੇਕ ਸਿੰਘ ਨੇਕੀ ਦੀ ਸ਼ਲਾਘਾ ਕਰਨ ਕਰਕੇ ਵੀ ਆਲੋਚਨਾ ਹੁੰਦੀ ਰਹੀ ਹੈ। ਇਸ ਦੇ ਨਾਲ ਹੀ ਭਾਈ ਰਣਜੀਤ ਸਿੰਘ ਨੇ ਕਈ ਵਾਰੀ ਆਪਣੀਆਂ ਸਟੇਜਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਥ ਚੋਂ ਛੇਕੇ ਹੋਏ ਇੰਦਰ ਸਿੰਘ ਘੱਗਾ ਹੋਰਾਂ ਦੀਆਂ ਕਿਤਾਬਾਂ ਨੂੰ ਵੀ ਪ੍ਰਮੋਟ ਕੀਤਾ। ਦੋ ਹਜ਼ਾਰ ਇੱਕੀ ਦੇ ਵਿੱਚ ਪੰਜਾਬ ਦੀ ਲੜਕੀ ਹਰਨਾਜ਼ ਕੌਰ ਸੰਧੂ ਮਿਸ ਯੂਨੀਵਰਸ ਬਣੀ। ਜਦੋਂ ਉਸ ਨੂੰ ਇਹ ਪ੍ਰਾਪਤੀ ਹਾਸਲ ਹੋਈ ਤਾਂ ਭਾਈ ਰਣਜੀਤ ਸਿੰਘ ਨੇ ਸੰਗਤ ਦੇ ਭਰੇ ਇਕੱਠ ਦੇ ਵਿੱਚ ਉਸ ਦੀ ਇਸ ਪ੍ਰਾਪਤੀ ਨੂੰ ਸਰਾਹਿਆ ਤੇ ਸੈਲੀਬ੍ਰੇਟ ਕੀਤਾ। ਕੀ ਅਜਿਹਾ ਕਿਸੇ ਸਿੱਖ ਪ੍ਰਚਾਰਕ ਨੂੰ ਸੋਭਾ ਦਿੰਦਾ ਹੈ? ਇਹ ਚਰਚਾ ਸਿੱਖਾਂ ਦੇ ਵਿੱਚ ਚੱਲੀ ਸੀ। ਭਰੀ ਸੰਗਤ ਦੇ ਵਿੱਚ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਜੇ ਕੋਈ ਪੁਰਸ਼ ਬਾਡੀ ਬਿਲਡਰ ਛੋਟੇ ਕੱਪੜੇ ਪਾ ਸਕਦਾ ਹੈ ਤਾਂ ਫਿਰ ਮਹਿਲਾਵਾਂ ਦੇ ਛੋਟੇ ਕੱਪੜਿਆਂ 'ਚ ਹਰਜ ਕੀ ਹੈ। ਕਿਸੇ ਵਕਤ ਭਾਈ ਰਣਜੀਤ ਸਿੰਘ ਸਟੇਜਾਂ ਤੋਂ ਕਹਿੰਦੇ ਹੁੰਦੇ ਸੀ ਕਿ ਜੇ ਕੋਈ ਬੰਦਾ ਸ਼੍ਰੀ ਸਾਹਿਬ ਪਾ ਕੇ ਠੇਕੇ ਜਾਂ ਆਂਡਿਆਂ ਦੀ ਰੇਹੜੀ ਤੇ ਖੜਾ ਮਿਲ ਜਾਵੇ ਤਾਂ ਉਹਨੂੰ ਚਾਟਾ ਛਕਾ ਦਿਓ, ਉਹਦੇ ਕਕਾਰ ਲਾਹ ਲਵੋ। ਪਰ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਅਮਰੀਕਾ ਫੇਰੀ ਦਾ ਇੱਕ ਵਲੌਗ ਬਣਾਉਂਦਿਆਂ ਦਿੱਲੀ ਹਵਾਈ ਅੱਡੇ ਤੇ ਡਿਊਟੀ ਫ੍ਰੀ ਸ਼ਰਾਬ ਦਾ ਜ਼ਿਕਰ ਕਰਨਾ ਕਿ ਸ਼ਰਾਬ ਪੀਣ ਦੇ ਚਾਹਵਾਨ ਇੱਥੇ ਆ ਕੇ ਬੜੇ ਖੁਸ਼ ਹੁੰਦੇ ਨੇ, ਕੀ ਇਹ ਗੱਲਾਂ ਕਿਸੇ ਸਿੱਖ ਪ੍ਰਚਾਰਕ ਨੂੰ ਸੋਭਦੀਆਂ ਹਨ? ਇਹ ਸਵਾਲ ਵੀ ਖੜੇ ਹੋਏ ਸਨ। ਪੰਜਾਬ 'ਚੋਂ ਬੱਚਿਆਂ ਨੂੰ ਪ੍ਰਵਾਸ ਕਰਨ ਦੇ ਲਈ ਪ੍ਰੇਰਿਤ ਕਰਨ ਪਿੱਛੇ ਵੀ ਢੱਡਰੀਆਂ ਵਾਲਿਆਂ ਦੀ ਤਿੱਖੀ ਆਲੋਚਨਾ ਹੁੰਦੀ ਰਹੀ ਹੈ। ਸਟੇਜ ਤੋਂ ਬੋਲਦਿਆਂ ਉਹਨਾਂ ਨੇ ਕਿਹਾ ਸੀ ਕਿ ਜੇ ਇੱਕ ਵਾਰ 'ਚ ਆਇਲਟਸ ਦਾ ਇਮਤਿਹਾਨ ਕਲੀਅਰ ਨਹੀਂ ਹੁੰਦਾ ਤਾਂ ਦੂਜੀ, ਤੀਜੀ, ਚੌਥੀ ਵਾਰੀ ਕਰੋ। ਕਈਆਂ ਨੇ ਤਾਂ ਕਹਿੰਦੇ ਵੀਹ ਵੀਹ ਵਾਰ ਤੋਂ ਬਾਅਦ ਟੈਸਟ ਕਲੀਅਰ ਕੀਤਾ। ਅੱਜ ਕਹਿੰਦੇ ਜਿੰਨੇ ਧੀਆਂ ਪੁੱਤਰ ਆਇਲਟਸ ਕਲੀਅਰ ਕਰ ਜਾਂਦੇ ਨੇ, ਮੇਰੀਆਂ ਨਜ਼ਰਾਂ ਦੇ ਵਿੱਚ ਸਾਰੇ ਸੂਰਮੇ ਨੇ। ਯਾਨੀ ਕਿ ਪੰਜਾਬ ਤੋਂ ਪ੍ਰਵਾਸ ਕਰਨ ਵਾਲੇ ਨੌਜਵਾਨ ਉਹਨਾਂ ਨੂੰ ਸੂਰਮੇ ਲੱਗਦੇ ਨੇ। ਇੱਕ ਤਾਜ਼ਾ ਵਾਇਰਲ ਹੋਈ ਵੀਡੀਓ ਦੇ ਵਿੱਚ ਭਾਈ ਰਣਜੀਤ ਸਿੰਘ ਦੋ ਪੰਜਾਬੀ ਗਾਇਕਾਂ ਮਰਹੂਮ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਤੇ ਦਿਲਜੀਤ ਦੀ ਨੌਜਵਾਨਾਂ ਨੂੰ ਪੱਗ ਬੰਨ੍ਹਣ ਦੀ ਪ੍ਰੇਰਣਾ ਦਾ ਸਿਹਰਾ ਦੇ ਕੇ ਪ੍ਰਸ਼ੰਸਾ ਕਰਦੇ ਸੁਣਾਈ ਦਿੰਦੇ ਹਨ ਤੇ ਦਿਲਜੀਤ ਨੂੰ ਅਪੀਲ ਵੀ ਕਰਦੇ ਹਨ ਕਿ ਸਟੇਜ ਤੇ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਿਤਾ ਦੀ ਮਹਿਮਾ ਵਿੱਚ ਦੋ ਸ਼ਬਦ ਦਿਲਜੀਤ ਜ਼ਰੂਰ ਬੋਲਿਆ ਕਰੇ। ਇਸ ਤੋਂ ਇਲਾਵਾ ਭਾਈ ਰਣਜੀਤ ਸਿੰਘ ਤੇ ਨੌਜਵਾਨਾਂ ਨੂੰ ਤਰਕਵਾਦੀ, ਸ਼ੰਕਾਵਾਦੀ ਬਣਾਉਣ, ਸਰੋਵਰਾਂ ਤੇ ਕਿੰਤੂ ਕਰਨ, ਸ਼ਹੀਦਾਂ ਬਾਰੇ ਗਲਤ ਬਿਆਨਬਾਜ਼ੀ ਕਰਨ ਵਰਗੇ ਹੋਰ ਵੀ ਬਹੁਤ ਸਾਰੇ ਇਲਜ਼ਾਮ ਲੱਗਦੇ ਰਹੇ ਨੇ। ਲੰਘੀ ਇੱਕੀ ਮਈ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਤੋਂ ਬਾਅਦ ਤੇਈ ਮਈ ਨੂੰ ਪਾਈ ਸਪਸ਼ਟੀਕਰਨ ਦੀ ਵੀਡੀਓ ਦੇ ਵਿੱਚ ਵੀ ਭਾਈ ਰਣਜੀਤ ਸਿੰਘ ਨੇ ਇੱਕ ਵਾਰ ਵੀ ਪਿਛੋਕੜ ਵਿੱਚ ਹੋਈਆਂ ਗਲਤੀਆਂ ਦਾ ਜ਼ਿਕਰ ਤੱਕ ਨਹੀਂ ਕੀਤਾ ਅਤੇ ਨਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਉਹਨਾਂ ਨੂੰ ਵਿਵਾਦਿਤ ਵੀਡੀਓਜ਼ ਹਟਾਉਣ ਲਈ ਜਨਤਕ ਤੌਰ ਤੇ ਜ਼ੁਬਾਨੀ ਜਾਂ ਲਿਖਤੀ ਆਦੇਸ਼ ਜਾਰੀ ਕੀਤਾ ਗਿਆ ਹੈ। ਸਿੱਖਾਂ ਦਾ ਇੱਕ ਵੱਡਾ ਹਿੱਸਾ ਮੰਨਦਾ ਹੈ ਕਿ ਜਦੋਂ ਤੱਕ ਵਿਵਾਦਿਤ ਬਿਆਨਾਂ ਵਾਲੀਆਂ ਵੀਡੀਓਜ਼ ਉਹਨਾਂ ਦੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਾਂ ਰਾਹੀਂ ਪਬਲਿਕ ਡੋਮੇਨ ਦੇ ਵਿੱਚ ਰਹਿਣਗੀਆਂ, ਉਦੋਂ ਤੱਕ ਖਿਮਾ ਜਾਚਨਾ ਦੀ ਸਾਰਥਿਕਤਾ ਅਧੂਰੀ ਰਹੇਗੀ। KHALAS PRIME STORY ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਧੰਨਵਾਦ।